ਜਿੱਦਾਂ ਕਿ ਤੁਹਾਨੂੰ ਪਤਾ ਆ, darbar sahib amritsar ਵਿਖੇ ਵੀਡੀਓਗ੍ਰਾਫੀ ਕਰਨਾ ਅਲਾਉਡ ਨਹੀਂ ਆ, ਪਰ ਫਿਰ ਵੀ ਕੁਝ ਲੋਕ ਵੀਡੀਓਗ੍ਰਾਫੀ ਕਰਦੇ ਨੇ, ਪਤਾ ਨਹੀਂ ਕਿਉਂ। ਇੱਕ ਵੀਡੀਓ ਅੱਜ ਹੁਣੇ-ਹੁਣੇ ਤਾਜ਼ਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿੱਥੇ ਕਿ ਇੱਕ ਔਰਤ ਵੀਡੀਓਗ੍ਰਾਫੀ ਕਰ ਰਹੀ ਆ ਤੇ ਸੇਵਾਦਾਰ ਉਹਨੂੰ ਹਟਾ ਰਹੇ ਨੇ, ਪਰ ਉਹਨੇ ਕਿਹਾ ਕਿ ਮੈਂ ਸਿਰਫ ਨੋਰਮਲ ਵੀਡੀਓਗ੍ਰਾਫੀ ਕੀਤੀ ਸੀ। ਤੇ ਲੋਕਾਂ ਦਾ ਕਹਿਣਾ ਆ ਜਿਹੜੇ ਉੱਥੇ ਖੜ੍ਹੇ ਨੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਇਸ ਔਰਤ ਨੂੰ ਵੀਡੀਓਗ੍ਰਾਫੀ ਨਹੀਂ ਕਰਨੀ ਚਾਹੀਦੀ ਆ। ਬਾਕੀ ਤੁਹਾਡੇ ਕੀ ਵਿਚਾਰ ਨੇ, ਬਾਕੀ ਤੁਸੀਂ ਇੱਕ ਵਾਰੀ ਵੀਡੀਓ ਦੇਖੋ।
ਤੁਸੀਂ ਮਰਿਆਦਾ ਕੀ ਰੱਖੋਗੇ ਕੱਲ ਨੂੰ? ਮਰਿਆਦਾ ਕਿਸੇ ਨੂੰ ਕੀ ਸਮਝਾਓਗੇ?
ਇਹ ਮੱਥਾ ਟੇਕਣ ਵਾਲਾ ਆਉਂਦੇ ਆ।
ਬੀਬੀ ਭਾਈ ਸਾਹਿਬ, ਤੁਸੀਂ ਕੱਪੜੇ ਪਾਓ, ਤੁਸੀਂ ਕੱਪੜੇ ਪਾਓ।
ਇਹ ਬਣਾ ਦੀ ਸੀ ਮੈਂ।
ਜਿਹੜਾ ਚੱਲਦਾ ਪਿਆ ਇਹ ਸ਼ਬਦ ਨਹੀਂ।
ਨਹੀਂ, ਸ਼ਬਦ ਸੀ।
ਜਿਹੜਾ ਚੱਲਦਾ ਪਿਆ ਉਹ ਸ਼ਬਦ ਨਹੀਂ ਆ।
ਸ਼ਬਦ ਸੀ ਜੀ, ਇਹੀ ਬਣਾ ਦੀ।
ਜਿਹੜਾ ਉੱਥੇ ਚੱਲਦਾ ਪਿਆ ਉਹ ਸ਼ਬਦ ਨਹੀਂ ਆ।
ਇਹਨਾਂ ਨੇ ਫੇਰ ਨਹੀਂ ਨਾ, ਇਹਨਾਂ ਦਾ ਇਲਾਜ ਨਹੀਂ ਹੈਗਾ ਫੇਰ ਨਾ।
ਉਹ ਕੀ ਆ? ਜਿਹੜਾ ਉੱਥੇ ਦਰਬਾਰ 'ਚ ਚੱਲਦਾ
ਬੈਸਣ ਵਾਲੀ।
ਜਿਹੜਾ ਲੈ ਗਿਆ, ਜਿਹਨੂੰ ਮਰਜ਼ੀ ਲੈ ਗਿਆ।
ਵਾਹਿਗੁਰੂ ਜੀ, ਗੱਲ ਸੁਣੋ, ਇੱਧਰ ਆਓ, ਇੱਧਰ ਆਓ।
ਗੰਦ ਪਾਇਆ।
ਜਨਾਨੀ ਗਲਤ ਹੈਗੀ ਹੈ।
ਬਾਕੀ ਪੂਰੀ ਗੱਲਬਾਤ ਕੀ ਆ, ਇਹ ਤੁਸੀਂ ਕਮੈਂਟ ਕਰਕੇ ਦੱਸਿਓ। ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਪੇਜਾਂ ਦੇ ਉੱਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਸੋਚਿਆ ਤੁਹਾਡੇ ਤੱਕ ਇਸ ਨੂੰ ਸ਼ੇਅਰ ਕੀਤਾ ਜਾਵੇ। ਸੋ ਸਾਰੇ ਵੀ ਜਿੰਨੇ ਵੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਜਾਂਦੇ ਨੇ, ਸੋ ਪਰਹੇਜ਼ ਕਰਿਆ ਕਰੋ ਵੀਡੀਓ ਵਗੈਰਾ ਬਣਾਉਣ ਤੋਂ। ਸੋ ਮੱਥਾ ਟੇਕਣ ਜਾਂਦੇ ਹੋ ਤਾਂ ਮੱਥਾ ਟੇਕ ਕੇ ਆਇਆ ਕਰੋ। ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਪਰ ਫਿਰ ਵੀ ਕੁਝ ਲੋਕ ਬਣਾਉਂਦੇ ਨੇ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ।